ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhufarming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ nili raavi ਦੇ ਵਿੱਚ ਇੱਕ ਬਹੁਤ ਵਧੀਆ ਦੋਸਤੋ ਚੰਗੀ ਝੋਟੀ। ਸੋ ਦੋਸਤੋ, ਕੀ ਡਿਟੇਲ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪਿੰਡ ਜੇਠੂਵਾਲ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਅੰਮ੍ਰਿਤਸਰ ਪੈਂਦਾ ਹੈਗਾ ਜੀ। ਓਨਰ ਇਸ ਦੇ ਬਾਈ ਸਰਦਾਰ ਮੁਖਵਿੰਦਰ ਸਿੰਘ ਜੀ ਹਨ। ਉਹਨਾਂ ਦੇ ਕੰਟੈਕਟ ਨੰਬਰ ਉੱਪਰ ਦਿੱਤੇ ਗਏ ਹਨ ਦੋਸਤੋ, ਉਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, 25 ਜੂਨ ਕੱਲ੍ਹ ਦੀ ਇਹ ਝੋਟੀ ਸੂਈ ਆ, ਮਗਰ ਕੱਟਾ ਹੈ ਜੀ। ਤਕਰੀਬਨ ਪਹਿਲੇ ਸੂਏ ਦਾ ਦੋਸਤੋ ਜਿਹੜਾ ਮਿਲਕ ਸੀਗਾ 12 13, 12 13 ਦੀ ਮਿਲਕ ਦੀ ਕਪੈਸਿਟੀ ਰਹੀ ਹੈ। ਇਸ ਵਾਰ ਜਿਹੜਾ ਦੂਜਾ ਸੂਆ ਸੂਈ ਆ, ਸੋ ਚੰਗੀ ਆ ਦੋਸਤੋ। ਨਿਸ਼ਾਨ ਜਿਹੜੇ ਤੁਸੀਂ ਵੇਖੋਗੇ nili raavi ਦੇ ਵਿੱਚ, ਸਾਰਾ ਮੂੰਹ ਬੱਲਾ, ਬਿਲਕੁਲ ਛੋਟਾ ਜਿਹਾ ਸਿੰਗ ਆ ਦੋਸਤੋ। ਬਾਕੀ ਜਿਹੜੀ ਆ ਮੱਝ ਦਰਮਿਆਨੇ ਕੱਦ ਦੇ ਵਿੱਚ ਹੈਗੀ ਆ। ਬਾਕੀ ਜਦੋਂ ਤੁਸੀਂ ਮੌਕੇ 'ਤੇ ਜਾਓ, ਤੁਹਾਨੂੰ ਦੱਸਣਾ ਜ਼ਰੂਰੀ ਹੈ ਜੀ, ਬਾਹਲੇ ਵੱਡੇ ਕੱਦ ਦੀ ਨਹੀਂ ਕਵਾਂਗੇ ਇਹਨੂੰ, ਬਿਲਕੁਲ ਦਰਮਿਆਨੇ ਕੱਦ ਦੀ ਵੀ ਨਹੀਂ ਹੈਗੀ, ਬਾਕੀ ਮੀਡੀਅਮ ਜਿਹਾ ਕੱਦ ਹੈਗਾ ਦੋਸਤੋ। ਬਾਕੀ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ। ਬਾਕੀ ਸੀਲ ਸਾਊ ਦੋਸਤੋ ਬੜੀ ਵਧੀਆ, ਪੂਰੀ ਸੀਲ ਸਾਊ ਆ। ਬਾਕੀ ਜਿਹੜੀ ਹਵਾਨਾ ਉਹ ਤੁਸੀਂ ਜ਼ਰੂਰ ਨਜ਼ਰ ਮਾਰ ਸਕਦੇ ਹੋ, ਚੰਗਾ ਸੋਹਣਾ ਹਵਾਨਾ ਹੈਗਾ ਦੋਸਤੋ। 12 13 13 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਵਾਰ ਵੀ ਇਸ ਦੇ ਥੱਲੇ ਰਵੇਗੀ। ਜਿਹੜਾ ਮੁੱਲ ਹੈਗਾ ਦੋਸਤੋ 75,000 ਰੁਪਈਆ ਹੈਗਾ। 75,000 ਦੇ ਵਿੱਚੋਂ ਮੌਕੇ 'ਤੇ ਪਹੁੰਚਣ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਦੋਸਤੋ, ਥਣਾਂ ਦੀ ਧਾਰ ਦੀ ਬਿਲਕੁਲ ਚੁਵਾਈ ਦੀ ਇੱਕ ਨੰਬਰ ਪਾਸ ਹੈਗੀ ਆ। ਮਗਰ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਮਗਰ ਜਿਹੜਾ ਬੱਚਾ ਉਹ ਕੱਟਾ ਹੈਗਾ ਦੋਸਤੋ। ਕੱਲ੍ਹ 25 ਜੂਨ ਦੀ ਸੂਈ ਆ। ਸੋ ਜਿਸ ਵੀਰ ਭਰਾ ਨੇ ਇਹ ਜਿਹੜੀ ਝੋਟੀ ਖਰੀਦਣੀ ਹੋਵੇ, ਉਹ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਦੋਸਤੋ, ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਉਸ ਤੋਂ ਪਹਿਲਾਂ ਇੱਕ ਹੋਰ ਜ਼ਰੂਰੀ ਨੋਟ ਇਹ ਹੈਗਾ ਜੀ ਵੀਰ ਜੀ, ਜਦੋਂ ਵੀ ਤੁਸੀਂ ਪਸ਼ੂ ਲੈਣ ਜਾਓ, ਸੂਇਆ ਪਸ਼ੂ ਹੋਵੇ, ਉਸ ਦੀ ਚੁਆਈ ਦੋ ਡੰਗ ਦੀ ਹੋ ਸਕੇ ਤਾਂ ਜ਼ਰੂਰ ਕਰਿਆ ਕਰੋ, ਤਸੱਲੀ ਆਪਣੀ ਪੂਰੀ ਕਰਕੇ ਦੋਸਤੋ ਫਿਰ ਜਿਹੜੀ ਤੁਸੀਂ ਕੋਈ ਵੀ ਚੀਜ਼ ਲਿਆ ਕਰੋ। ਸੋ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।